ਸਤਿ ਸ਼੍ਰੀ ਅਕਾਲ ਜੀ, Punjab to World ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ Titanic ship ਦੇ ਬਾਰੇ, ਜੋ ਕਿ ਦੁਨੀਆ ਦਾ ਆਪਣੇ ਟਾਈਮ ਦਾ ਸਾਰਿਆਂ ਤੋਂ ਵੱਡਾ ਅਤੇ ਸਾਰਿਆਂ ਤੋਂ ਭਾਰੀ ਜਹਾਜ਼ ਸੀ, ਜਿਹੜਾ ਕਿ ਕਦੇ ਵੀ ਡੁੱਬ ਨਹੀਂ ਸਕਦਾ। ਪਰ ਜਦੋਂ ਉਹ ਆਪਣੇ ਪਹਿਲੇ ਸਫ਼ਰ ਤੇ ਨਿਕਲਿਆ ਤਾਂ ਲਗਭਗ ਉਹ 3 ਘੰਟਿਆਂ ਦੇ ਵਿੱਚ ਹੀ ਡੁੱਬ ਗਿਆ। ਕੀ ਹੋਇਆ ਸੀ ਉਸ ਜਹਾਜ਼ ਦੇ ਨਾਲ, ਅੱਜ ਅਸੀਂ ਉਸ ਦੇ ਬਾਰੇ ਗੱਲ ਕਰਾਂਗੇ। Titanic ਜਹਾਜ਼ 10 ਅਪ੍ਰੈਲ 1912 ਨੂੰ ਕੈਪਟਨ ਐਡਵਰਡ ਸਮਿਥ ਦੀ ਅਗਵਾਈ ਦੇ ਵਿੱਚ 2200 ਪੈਸੇਂਜਰਾਂ ਨੂੰ ਲੈ ਕੇ ਆਪਣੇ ਪਹਿਲੇ ਸਫ਼ਰ ਤੇ ਨਿਕਲਿਆ। ਉਸ ਟਾਈਮ ਇਸ ਜਹਾਜ਼ ਦੀ ਬਹੁਤ ਜ਼ਿਆਦਾ ਚਰਚਾ ਸੀ। ਉਸ ਟਾਈਮ ਇਹ ਜਹਾਜ਼ ਕਿਸੇ 5 ਸਟਾਰ ਹੋਟਲ ਤੋਂ ਘੱਟ ਨਹੀਂ ਸੀ। ਉਸ ਟਾਈਮ ਦੀ ਜੇਕਰ ਅਸੀਂ ਲਾਗਤ ਦੀ ਗੱਲ ਕਰੀਏ ਤਾਂ ਇਹ ਉਸ ਟਾਈਮ ਤਕਰੀਬਨ 7.5 ਮਿਲੀਅਨ ਡਾਲਰ ਦੀ ਲਾਗਤ ਦੇ ਨਾਲ ਬਣਿਆ ਸੀ। ਜੇਕਰ ਅਸੀਂ ਇਹ ਅੱਜ ਦੇ ਟਾਈਮ ਦੇ ਨਾਲ ਦੇਖਦੇ ਹਾਂ ਤਾਂ ਇਹ ਅੱਜ ਦੇ ਟਾਈਮ ਦੇ ਹਿਸਾਬ ਦੇ ਨਾਲ 400 ਮਿਲੀਅਨ ਡਾਲਰ ਬਣਦੇ ਹਨ। ਇਹ ਜਹਾਜ਼ ਜਿਹੜੀ ਕੰਪਨੀ ਨੇ ਬਣਾਇਆ ਸੀ, ਉਸ ਕੰਪਨੀ ਨੇ ਇਹ ਦਾਅਵਾ ਕੀਤਾ ਸੀ ਕਿ ਇਹ ਜਹਾਜ਼ ਸਾਰਿਆਂ ਤੋਂ ਤੇਜ਼ ਚੱਲਣ ਵਾਲਾ ਤੇ ਹੈਗਾ ਹੀ ਹੈ, ਨਾਲ ਦੀ ਨਾਲ ਇਹ ਜਹਾਜ਼ ਕਦੇ ਵੀ ਡੁੱਬ ਨਹੀਂ ਸਕਦਾ, ਕਿਉਂਕਿ ਜਿਹੜੇ ਕਿ ਇਸ ਦੇ ਵਿੱਚ ਸੇਫਟੀ ਫੀਚਰ ਵਰਤੇ ਗਏ ਸਨ, ਜਿਵੇਂ ਕਿ ਇਸ ਦਾ ਫਲੋਰ ਸੀ ਉਹ ਡਬਲ ਲੇਅਰ ਦੇ ਨਾਲ ਬਣਿਆ ਹੋਇਆ ਸੀ। ਮਤਲਬ ਕਿ ਇਸ ਦੇ ਫਲੋਰ ਨੂੰ ਬਣਾਉਣ ਦੇ ਲਈ ਡਬਲ ਸਟੀਲ ਦੀ ਵਰਤੋਂ ਕੀਤੀ ਗਈ ਸੀ। ਮੰਨ ਲਓ ਜੇਕਰ ਇਸ ਦੀ ਇੱਕ ਲੇਅਰ ਟੁੱਟ ਜਾਂਦੀ ਹੈ ਤਾਂ ਉਸ ਦੀ ਦੂਜੀ ਲੇਅਰ ਇਸ ਨੂੰ ਡੁੱਬਣ ਤੋਂ ਬਚਾ ਲਵੇਗੀ। ਬਾਕੀ ਇਸ ਦੇ ਵਿੱਚ ਦੂਜੇ ਸੇਫਟੀ ਫੀਚਰ ਵੀ ਸਨ, ਉਹ ਵੀ ਬਹੁਤ ਵਧੀਆ ਸਨ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਸਮੁੰਦਰ ਦੇ ਵਿੱਚ ਬਹੁਤ ਸਾਰੇ ਆਈਸਬਰਗ ਹੁੰਦੇ ਹਨ, ਮਤਲਬ ਕਿ ਸਮੁੰਦਰ ਦੇ ਵਿੱਚ ਬਹੁਤ ਸਾਰੇ ਬਰਫ਼ ਦੇ ਪਹਾੜ ਹੁੰਦੇ ਹਨ। ਤੇ ਇਸ ਜਹਾਜ਼ ਨੂੰ 12 ਅਪ੍ਰੈਲ ਨੂੰ ਹੀ ਬਰਫ਼ ਦੀਆਂ ਵਾਰਨਿੰਗ ਮਿਲਣ ਲੱਗ ਜਾਂਦੀਆਂ ਹਨ, ਪਰ ਇਹ ਜਹਾਜ਼ ਆਪਣੀ ਲੋਕੇਸ਼ਨ ਨੂੰ ਨਹੀਂ ਬਦਲਦਾ ਤੇ ਇੱਕ ਦੋ ਜਗ੍ਹਾ ਤੋਂ ਇਸ ਨੂੰ ਮੋੜ ਕੇ ਬਰਫ਼ ਤੋਂ ਬਚਾ ਲੈਂਦੇ ਹਨ ਤੇ ਇਹ ਆਪਣੇ ਉਸੇ ਰਸਤੇ ਤੇ ਹੀ ਰਹਿੰਦੇ ਹਨ। ਅੱਗੇ ਜਾ ਕੇ ਜਦੋਂ ਇਸ ਨੂੰ 14 ਅਪ੍ਰੈਲ ਨੂੰ 7 ਵਾਰਨਿੰਗ ਮਿਲਦੀਆਂ ਹਨ ਕਿ ਇਸ ਏਰੀਏ ਦੇ ਵਿੱਚ ਬਹੁਤ ਸਾਰੇ ਬਰਫ਼ ਦੇ ਪਹਾੜ ਹਨ, ਪਰ ਜਿਹੜਾ ਇਸ ਸ਼ਿਪ ਦਾ ਕੈਪਟਨ ਹੁੰਦਾ ਹੈ ਐਡਵਰਡ ਸਮਿਥ, ਉਸ ਦੇ ਉੱਪਰ ਬਹੁਤ ਪ੍ਰੈਸ਼ਰ ਹੁੰਦਾ ਹੈ ਕਿ ਇਸ ਸ਼ਿਪ ਨੂੰ 6 ਦਿਨਾਂ ਦੇ ਵਿੱਚ ਇਸ ਦੀ ਮੰਜ਼ਿਲ ਉੱਤੇ ਲੈ ਕੇ ਜਾਣਾ ਹੈ, ਤੇ ਇਹ ਆਪਣੀ ਉਹੀ ਸਪੀਡ ਦੇ ਨਾਲ ਆਪਣੇ ਉਸੇ ਰਸਤੇ ਉੱਤੇ ਤੁਰਿਆ ਰਹਿੰਦਾ ਹੈ ਅਤੇ ਜੋ ਦੂਜੇ ਜਹਾਜ਼ਾਂ ਦੇ ਰਾਹੀਂ ਬਰਫ਼ ਦੀਆਂ ਵਾਰਨਿੰਗ ਮਿਲ ਰਹੀਆਂ ਹੁੰਦੀਆਂ ਹਨ, ਇਹ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਨ। ਉਹਨਾਂ ਨੂੰ ਹੁੰਦਾ ਹੈ ਕਿ ਇਹ ਜਹਾਜ਼ ਇੱਕ ਅਨਸਿੰਕੇਬਲ ਜਹਾਜ਼ ਹੈ, ਅਗਰ ਇਹ ਕਿਸੇ ਥੋੜ੍ਹੇ ਬਹੁਤ ਬਰਫ਼ ਦੇ ਟੁਕੜੇ ਦੇ ਨਾਲ ਜਹਾਜ਼ ਟਕਰਾ ਵੀ ਜਾਂਦਾ ਹੈ ਤਾਂ ਇਹਨੇ ਕਿਹੜਾ ਡੁੱਬਣਾ ਹੈ।
ਅਤੇ ਹਰ ਇੱਕ ਜਹਾਜ਼ ਦੇ ਉੱਪਰ ਇੱਕ ਲੁੱਕਆਊਟ ਪੁਆਇੰਟ ਹੁੰਦਾ ਹੈ, ਜਿਸ ਦੇ ਉੱਪਰ ਬੰਦਾ ਬੈਠ ਕੇ ਦੇਖਦਾ ਰਹਿੰਦਾ ਹੈ ਅਤੇ ਆਪਣੇ ਕਰਿਊ ਨੂੰ ਦੱਸਦਾ ਰਹਿੰਦਾ ਜੇਕਰ ਉਹਨਾਂ ਦੇ ਅੱਗੇ ਕੋਈ ਜਹਾਜ਼ ਹੈ ਜਾਂ ਫਿਰ ਕੋਈ ਬਰਫ਼ ਹੈ, ਉਸ ਦੇ ਬਾਰੇ ਆਪਣੇ ਕਰਿਊ ਨੂੰ ਉਹ ਦੱਸਦਾ ਰਹਿੰਦਾ ਹੈ। ਇੱਦਾਂ ਹੀ ਇਸ ਜਹਾਜ਼ ਦੇ ਲੁੱਕਆਊਟ ਪੁਆਇੰਟ 'ਤੇ ਇੱਕ ਬੰਦਾ ਬੈਠਾ ਹੁੰਦਾ ਹੈ ਅਤੇ ਦੱਸਿਆ ਜਾਂਦਾ ਹੈ ਕਿ 14 ਅਪ੍ਰੈਲ ਨੂੰ ਬਹੁਤ ਜ਼ਿਆਦਾ ਠੰਡ ਸੀ ਅਤੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਅਤੇ ਚੰਦਰਮਾ ਦੀ ਰੋਸ਼ਨੀ ਵੀ ਧਰਤੀ ਉੱਤੇ ਨਹੀਂ ਆ ਰਹੀ ਸੀ, ਤਾਂ ਕਰਕੇ 14 ਅਪ੍ਰੈਲ ਨੂੰ ਉਸ ਬੰਦੇ ਨੂੰ ਬਹੁਤ ਹੀ ਘੱਟ ਦਿਖਾਈ ਦੇ ਰਿਹਾ ਸੀ। ਅਤੇ 11:39 ਮਿੰਟ 'ਤੇ ਉਸ ਬੰਦੇ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਅੱਗੇ ਇੱਕ ਬਹੁਤ ਹੀ ਵੱਡਾ ਬਰਫ਼ ਦਾ ਪਹਾੜ ਆ ਗਿਆ ਹੈ। ਉਹ ਜਲਦੀ ਜਲਦੀ ਦੇ ਵਿੱਚ ਆਪਣੇ ਕਰਿਊ ਨੂੰ ਤਿੰਨ ਵਾਰ ਘੰਟੀ ਮਾਰ ਕੇ ਅਲਰਟ ਕਰਦਾ ਹੈ ਅਤੇ ਨਾਲ ਹੀ ਉਹ ਆਪਣੇ ਕਰਿਊ ਨੂੰ ਮੈਸੇਜ ਭੇਜਦਾ ਹੈ ਕਿ ਜਹਾਜ਼ ਨੂੰ ਜਲਦੀ ਤੋਂ ਜਲਦੀ ਖੱਬੇ ਪਾਸੇ ਵੱਲ ਨੂੰ ਮੋੜ ਦਿਓ। ਪਰ ਇਹ ਮੈਸੇਜ ਮਿਲਣ ਤੱਕ ਬਹੁਤ ਹੀ ਦੇਰ ਹੋ ਗਈ ਸੀ। ਤਕਰੀਬਨ 1 ਮਿੰਟ ਦੇ ਬਾਅਦ ਇਹ ਜਹਾਜ਼ ਉਸ ਬਰਫ਼ ਦੇ ਪਹਾੜ ਦੇ ਨਾਲ ਟਕਰਾ ਜਾਂਦਾ ਹੈ ਅਤੇ 11 ਸੈਕਿੰਡ ਤੱਕ ਉਸ ਬਰਫ਼ ਦੇ ਪਹਾੜ ਦੇ ਨਾਲ ਰਗੜਦਾ ਜਾਂਦਾ ਹੈ। ਅਤੇ ਇਸ ਜਹਾਜ਼ ਦੀ ਜੋ ਸਾਈਡ ਵਾਲੀ ਵਾਲ ਹੁੰਦੀ ਹੈ, ਉਸ ਦੇ ਵਿੱਚ ਟਕਰਾਉਣ ਦੇ ਨਾਲ ਛੋਟੇ ਛੋਟੇ ਛੇਦ ਹੋ ਜਾਂਦੇ ਹਨ ਅਤੇ ਉਹਨਾਂ ਛੇਦਾਂ ਵਿੱਚੋਂ ਇਸ ਜਹਾਜ਼ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਇਸ ਜਹਾਜ਼ ਦੀ ਫਲੋਰ ਡਬਲ ਲੇਅਰ ਦੇ ਨਾਲ ਬਣੀ ਹੋਈ ਸੀ, ਯਾਨੀ ਕਿ ਜੇਕਰ ਉਸ ਦੀ ਇੱਕ ਲੇਅਰ ਟੁੱਟ ਵੀ ਜਾਂਦੀ ਹੈ ਤਾਂ ਦੂਜੀ ਲੇਅਰ ਉਸ ਨੂੰ ਪਾਣੀ ਭਰਨ ਤੋਂ ਬਚਾ ਸਕਦੀ ਸੀ। ਪਰ ਜੋ ਇਸ ਦੀਆਂ ਸਾਈਡ ਵਾਲ ਸਨ, ਉਹ ਸਿੰਗਲ ਲੇਅਰ ਦੀਆਂ ਹੀ ਸਨ। ਇਹ ਜਹਾਜ਼ ਟਕਰਾਉਂਦਾ ਵੀ ਇੱਕ ਸਾਈਡ ਤੋਂ ਹੈ। ਇਸ ਜਹਾਜ਼ ਦਾ ਜੋ ਫਲੋਰ ਸੀ, ਉਹ 16 ਭਾਗਾਂ ਵਿੱਚ ਵੰਡਿਆ ਹੋਇਆ ਸੀ। ਅਤੇ ਇਸ ਜਹਾਜ਼ ਦੇ ਵਿੱਚ ਇੱਕ ਹੋਰ ਖਾਸੀਅਤ ਸੀ, ਜੇਕਰ ਇਸ ਜਹਾਜ਼ ਦੇ ਚਾਰ ਭਾਗਾਂ ਦੇ ਵਿੱਚ ਪਾਣੀ ਭਰ ਜਾਂਦਾ ਸੀ ਤਾਂ ਇਹ ਨਹੀਂ ਡੁੱਬਦਾ ਸੀ। ਜੇਕਰ ਇਸ ਦੇ ਚਾਰ ਤੋਂ ਵੱਧ ਭਾਗਾਂ ਦੇ ਵਿੱਚ ਪਾਣੀ ਭਰਦਾ ਸੀ ਤਾਂ ਇਸ ਦਾ ਡੁੱਬਣ ਦਾ ਖਤਰਾ ਸੀ। ਜਦੋਂ ਇਹ ਜਹਾਜ਼ ਬਰਫ਼ ਦੇ ਨਾਲ ਟਕਰਾਉਂਦਾ ਹੈ ਤਾਂ ਇਸ ਦੇ ਛੇ ਭਾਗਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ। ਅਤੇ ਜਦੋਂ ਕੈਪਟਨ ਖੁਦ ਆ ਕੇ ਇਹ ਦੇਖਦਾ ਹੈ ਤਾਂ ਉਹ ਇਹ ਦੇਖ ਕੇ ਬਹੁਤ ਹੀ ਹੈਰਾਨ ਹੋ ਜਾਂਦਾ ਹੈ। ਉਹ ਨਾਲ ਦੀ ਨਾਲ ਹੀ ਜੋ ਆਸ-ਪਾਸ ਦੇ ਜਹਾਜ਼ ਹੁੰਦੇ ਹਨ, ਉਹਨਾਂ ਨੂੰ ਸਿਗਨਲ ਭੇਜਣਾ ਸ਼ੁਰੂ ਕਰ ਦਿੰਦੇ ਹਨ ਤਾਂ ਕਿ ਉਹ ਜਹਾਜ਼ ਆ ਕੇ Titanic ਜਹਾਜ਼ ਦੇ ਪੈਸੇਂਜਰਾਂ ਨੂੰ ਬਚਾ ਸਕਣ। ਤਕਰੀਬਨ 20 ਮਿੰਟ ਸਿਗਨਲ ਭੇਜਣ ਤੋਂ ਬਾਅਦ ਇੱਕ ਜਹਾਜ਼ ਸਿਗਨਲ ਰਿਸੀਵ ਕਰਦਾ ਹੈ, ਜੋ ਕਿ Titanic ਜਹਾਜ਼ ਤੋਂ 107 ਕਿਲੋਮੀਟਰ ਦੂਰ ਹੁੰਦਾ ਹੈ। ਜੇਕਰ ਉਹ ਜਹਾਜ਼ ਆਪਣੀ ਤੇਜ਼ ਸਪੀਡ ਦੇ ਨਾਲ ਵੀ Titanic ਜਹਾਜ਼ ਦੇ ਵੱਲ ਨੂੰ ਆਉਂਦਾ ਹੈ ਤਾਂ ਉਸ ਨੂੰ ਲਗਭਗ 3.5 ਘੰਟੇ ਲੱਗ ਜਾਂਦੇ ਨੇ। ਉਸ ਜਹਾਜ਼ ਦੇ ਆਉਣ ਤੱਕ ਕੈਪਟਨ ਨੂੰ ਲੱਗਦਾ ਹੈ ਕਿ ਉਹ ਇੰਨੇ ਟਾਈਮ ਦੇ ਵਿੱਚ ਇਹ ਜਹਾਜ਼ ਨੂੰ ਹੈਂਡਲ ਨਹੀਂ ਕਰ ਸਕਣਗੇ।
ਉਹਨਾਂ ਨੂੰ ਲੱਗਿਆ ਕਿ ਇਹ ਜਹਾਜ਼ ਉਸ ਜਹਾਜ਼ ਦੇ ਆਉਣ ਤੋਂ ਪਹਿਲਾਂ ਹੀ ਡੁੱਬ ਜਾਵੇਗਾ, ਪਰ ਉਹ ਕੀ ਕਰਦੇ ਹਨ ਕਿ ਜੋ ਲਾਈਫ ਬੋਟਾਂ ਹੁੰਦੀਆਂ ਹਨ, ਉਹਨਾਂ ਦੇ ਨਾਲ ਪੈਸੇਂਜਰਾਂ ਨੂੰ ਬਚਾਉਣਾ ਸ਼ੁਰੂ ਕਰ ਦਿੰਦੇ ਹਨ। ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹ ਜਹਾਜ਼ ਡੁੱਬ ਰਿਹਾ ਹੈ, ਤਾਂ ਉੱਥੇ ਹੜਕੰਪ ਮੱਚ ਜਾਂਦਾ ਹੈ। ਲੋਕ ਇੱਕ ਦੂਜੇ ਦੇ ਵਿੱਚ ਵੱਜਦੇ ਹਨ ਅਤੇ ਹਰੇਕ ਬੰਦਾ ਪਹਿਲਾਂ ਲਾਈਫ ਬੋਟ ਦੇ ਵਿੱਚ ਬੈਠਣਾ ਚਾਹੁੰਦਾ ਹੈ, ਪਰ ਇਸ ਜਹਾਜ਼ ਦੇ ਵਿੱਚ ਸਿਰਫ 20 ਲਾਈਫ ਬੋਟਾਂ ਹੀ ਹੁੰਦੀਆਂ ਹਨ, ਜਿਸ ਦੇ ਵਿੱਚ ਸਿਰਫ 700 ਬੰਦਿਆਂ ਨੂੰ ਹੀ ਬਚਾਇਆ ਜਾ ਸਕਦਾ ਸੀ। ਤੇ ਕੈਪਟਨ ਨਾਲ ਦੀ ਨਾਲ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਕਿ ਜਲਦੀ ਤੋਂ ਜਲਦੀ ਕਿਸੇ ਹੋਰ ਜਹਾਜ਼ ਦੇ ਨਾਲ ਸੰਪਰਕ ਕੀਤਾ ਜਾਵੇ। ਤੇ ਤਕਰੀਬਨ 2:20 ਤੇ 700 ਬੰਦਿਆਂ ਨੂੰ ਲਾਈਫ ਬੋਟ ਦੇ ਰਾਹੀਂ ਬਚਾ ਲਿਆ ਜਾਂਦਾ ਹੈ। ਤੇ ਫਿਰ ਇਹ ਜਹਾਜ਼ ਦੋ ਟੁਕੜਿਆਂ ਦੇ ਵਿੱਚ ਟੁੱਟ ਜਾਂਦਾ ਹੈ ਅਤੇ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਚਲਾ ਜਾਂਦਾ ਹੈ, ਯਾਨੀ ਕਿ ਜਹਾਜ਼ ਡੁੱਬ ਜਾਂਦਾ ਹੈ। ਹੋਰ ਕਈ ਕਾਰਨ ਹਨ ਇਹ ਜਹਾਜ਼ ਡੁੱਬਣ ਦੇ, ਜੋ ਕਿ ਤੁਹਾਨੂੰ YouTube 'ਤੇ ਸਰਚ ਕਰਨ 'ਤੇ ਮਿਲ ਜਾਣਗੇ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜਲਦੀ ਹੀ ਸਬਸਕ੍ਰਾਈਬ ਕਰੋ। ਧੰਨਵਾਦ।